ਭਗਤ ਕਬੀਰ ਜੀ ਨੇ ਵੀ ਕਿਹਾ, ਮੇਰਾ ਨਰੋਇਆ ਹੋਇਆ ਹੈ। ਪਹਿਲੀ ਕਰੂਪ ਕੁਜਾਤ ਕੁਲਖਣੀ, ਸਹੁਰੇ ਪਈਐ ਬੁਰੀ, ਅਬ ਕੀ ਸਰੂਪ ਸੁਜਾਨ ਸੁਲਖਣੀ, ਸਹਿਜੇ ਉਦਰ ਧਰੀ, ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਤਰੀ। ਹੁਣ ਇੱਥੇ ਤੁਸੀਂ ਵਿਚਾਰ ਦੇ ਵਿੱਚ ਇਹ ਨਾ ਸੋਚਿਓ ਕਿ ਭਗਤ ਕਬੀਰ ਜੀ ਸ਼ਾਇਦ ਕਹਿ ਰਹੇ ਹੈ, ਮੇਰੀ ਪਹਿਲੀ ਜਿਹੜੀ ਵਹੁਟੀ ਜਿਹਨੂੰ ਮੈਂ ਵਿਆਹ ਕੇ ਲਿਆਇਆ ਸੀ, ਉਹ ਕਰੂਪ ਤੇ ਕੁਜਾਤ ਸੀ ਤੇ ਮਰ ਗਈ, ਤੇ ਚੰਗਾ ਹੋਇਆ ਮਰ ਗਈ, ਤੇ ਹੁਣ ਮੈਂ ਜਿਹੜੀ ਦੂਜੀ ਵਿਆਹ ਕੇ ਲਿਆਇਆ ਤੇ ਮੇਰੀ ਮਾਂ ਦੇ ਨਾਲ ਵੀ ਉਹ ਠੀਕ ਹੈ, ਭਾਵ ਆਪਣੀ ਸੱਸ ਦਾ ਵੀ ਸਤਿਕਾਰ ਕਰਦੀ ਹੈ ਤੇ ਮੇਰੇ ਨਾਲ ਵੀ ਸੁਹਿਰਦ ਵਸਦੀ ਹੈ। ਨਹੀਂ, ਇਹ ਕਬੀਰ ਕੋਈ ਆਪਣੀ ਵਹੁਟੀ, ਆਪਣੀ ਪਤਨੀ ਦੀ ਗੱਲ ਨਹੀਂ ਕਰ ਰਹੇ। ਉਹ ਦੱਸ ਰਹੇ ਨੇ ਕਿ ਸਿੱਖ ਦੇ ਜੀਵਨ ਦੇ ਅੰਦਰ ਵੀ ਨਵੀਨੀਕਰਨ ਹੁੰਦਾ ਹੈ, ਸਿੱਖ ਦੇ ਮਨ ਰੂਪੀ ਇਮਾਰਤ ਦਾ ਵੀ ਨਵੀਨੀਕਰਨ ਹੁੰਦਾ ਹੈ, ਸਿੱਖ ਦੇ ਅੰਦਰ ਭਾਵ ਦਾ ਵੀ ਇੱਕ ਨਵਾਂ ਨਰੋਆ, ਜਿਹਨੂੰ ਕਹਿੰਦੇ ਸਾਹਿਬ ਮੇਰਾ ਨੀਤ ਨਵਾ, ਸਦਾ ਸਦਾ ਦਾਤਾਰ। ਉਹ ਸਦਾ ਹੀ ਨਵਾਂ ਹੈ। ਪਹਿਲੀ ਕਰੂਪ ਕੁਜਾਤ ਕੁਲਖਣੀ, ਪਹਿਲੀ ਜਿਹੜੀ ਮੇਰੀ ਮੱਤ ਸੀ ਨਾ, ਉਹ ਕਰੂਪ ਸੀ। ਕੋਈ ਨਿੰਦਾ ਕਰਦੇ, ਮੈਂ ਅੱਗੋਂ ਨਿੰਦਾ ਕਰਦਾ ਸੀ। ਕੋਈ ਕੁਬੋਲ ਬੋਲੇ, ਮੈਂ ਅੱਗੋਂ ਕੁਬੋਲ ਬੋਲਦਾ ਸੀ। ਕੋਈ ਮਾੜਾ ਕਰੇ, ਮੈਂ ਸੋਚਦਾ ਸੀ ਮੈਨੂੰ ਮੌਕਾ ਮਿਲੇ ਤੇ ਮੈਂ ਵੀ ਮਾੜਾ ਕਰਾਂ। ਕਬੀਰ ਸਾਹਿਬ ਕਹਿੰਦੇ ਮੇਰੀ ਹਾਲਤ ਇਹ ਸੀ, ਕੁਜਾਤ ਸੀ। ਤੇ ਕੁਜਾਤ ਕੌਣ ਹੈ? ਖਸਮ ਵਿਸਾਰਹਿ ਤੇ ਕਮਜਾਤ, ਨਾਨਕ ਨਾਵੈ, ਸਾਰੇ ਪੜ੍ਹੋ, ਨਾਨਕ ਨਾਵੈ। ਨਾਮ ਤੋਂ ਬਿਨਾਂ ਅੰਦਰ ਖੋਖਲਾ ਹੈ, ਨਾਮ ਤੋਂ ਬਿਨਾਂ ਕੁਜਾਤ ਪੁਣਾ ਹੈ। ਪਹਿਲੀ ਕਰੂਪ ਕੁਜਾਤ ਕੁਲਖਣੀ, ਸੁਲੱਖਣੀ ਕੋਈ ਵਿਰਲੀ ਹੈ ਜੀ, ਕੁਲੱਖਣ ਮਾੜੇ ਲੱਖਣਾਂ ਵਾਲੀ ਮੱਤ ਸੀ। ਸਹੁਰੇ ਪਈਐ ਬੁਰੀ, ਸਹੁਰਾ ਘਰ ਇਹਨੂੰ ਕਿਹਾ, ਵਾਹਿਗੁਰੂ ਦੇ ਦਰ ਨੂੰ ਕਿਹਾ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਸਹੁਰੇ ਉਹ ਹੈ, ਪੇਵਕੜੈ ਸ਼ਹੁ ਸੇਵ ਤੂੰ, ਸਾਹੁਰੜੈ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ, ਗੁਰੂ ਦਾ ਦਰ ਸਿੱਖ ਲਈ ਸਹੁਰਾ ਘਰ ਹੈ, ਯਾਦ ਰੱਖਿਓ। ਪਹਿਲਾ ਸਹੁਰਾ ਘਰ ਇਹ ਹੈ, ਤੇ ਫਿਰ ਇਹਦੇ ਰਾਹੀਂ ਉਸ ਵਾਹਿਗੁਰੂ ਜੀ ਦੇ ਸਹੁਰੇ ਘਰ ਜਾਣਾ ਹੈ। ਇਹ ਰਸਤਾ ਹੈ। ਤੇ ਜਦ ਤੁਸੀਂ ਕੋਸ਼ਗਤ ਅਰਥ ਇਹਦੀ ਵਿਚਾਰ ਅਸੀਂ ਕੱਲ੍ਹ ਦੇ ਦੀਵਾਨਾਂ ਵਿੱਚ ਕਰਾਂਗੇ ਕਿ ਗੁਰਦੁਆਰਾ ਕੀ ਹੈ, ਗੁਰਦੁਆਰੇ ਦੇ ਕੋਸ਼ਗਤ ਅਰਥ ਕੀ ਨੇ, ਬਾਣੀ ਵਿੱਚ ਕੀ ਆਇਆ ਹੈ, ਪਹਿਲਾ ਗੁਰਦੁਆਰਾ ਕਿਹਨੇ ਬਣਾਇਆ ਸੀ ਸਿੱਖ ਜਗਤ ਦੇ ਵਿੱਚ, ਸਭ ਤੋਂ ਪਹਿਲੇ ਗੁਰਦੁਆਰੇ ਦੀ ਰੀਤ ਕਿਹਨੇ ਸ਼ੁਰੂ ਕੀਤੀ ਸੀ। ਪਰ ਅੱਜ ਜਿਹੜੀ ਵਿਚਾਰ ਹੈ ਕਿ ਗੁਰੂ ਘਰ ਜਿਹੜੇ ਬਣੇ ਨੇ, ਇਹ ਬਾਹਰ ਦੇ ਨਵੀਨੀਕਰਨ, ਬਹੁਤ ਮੁਬਾਰਕ, ਬਹੁਤ ਸੋਹਣਾ ਸਥਾਨ ਬਣਾਇਆ, ਕਮਾਲ ਦਾ ਤੁਸੀਂ ਇਹ ਦਰਬਾਰ ਬਣਾਇਆ ਗੁਰਮੁਖੋ। ਮਸ਼ੱਕਤ ਹੈ ਤੁਹਾਡੀ, ਤਨਦੇਹੀ ਹੈ ਤੁਹਾਡਾ, ਇੱਕ ਇੱਕ ਦਸਵੰਧ ਵਿੱਚੋਂ ਲੱਗਿਆ ਹੋਇਆ, ਤੁਹਾਡੀ ਕੀਤੀ ਕਿਰਤ ਕਮਾਈ ਵਿੱਚੋਂ ਲੱਗਿਆ ਹੋਇਆ ਧਨ ਅੱਜ ਪ੍ਰਗਟ ਹੁੰਦਾ ਹੈ।
ਬਹੁਤ ਸੋਹਣਾ ਗੁਰਮੁਖਾਂ ਨੇ ਇਹ ਵਨਸਪਤੀ ਦਾ ਵੀ ਇੱਥੇ ਸੋਹਣਾ ਪ੍ਰਬੰਧ ਕੀਤਾ ਹੈ। ਜਿੱਥੇ ਗੁਰੂ ਕਾ ਸ਼ਬਦ ਹੈ, ਗੁਰੂ ਕੀ ਬਾਣੀ ਹੈ, ਚੌਰ ਹੈ, ਚੰਦੋਆ ਸਾਹਿਬ ਹੈ, ਉੱਥੇ ਕੁਦਰਤ ਕਰਕੇ ਵਸਿਆ ਸੋਈ ਦੀ ਵੀ ਜੁਗਤ ਤੁਸੀਂ ਬਣਾਈ ਹੈ। ਮੁਬਾਰਕਬਾਦ ਹੈ। ਪਰ ਇੱਥੇ ਆ ਕੇ ਕੱਲੀ ਬਾਹਰ ਦੀ ਨਹੀਂ, ਅਬ ਕੀ ਸਰੂਪ ਸੁਜਾਨ ਸੁਲਖਣੀ, ਅੰਦਰ ਦਾ ਵੀ ਨਵੀਨੀਕਰਨ ਹੋ ਜਾਏ, ਅੰਦਰ ਵੀ ਸੱਚ ਪ੍ਰਗਟ ਹੋ ਜਾਏ, ਹੁਣ ਸੁਜਾਨ ਹੋ ਜਾਏ, ਆਪਣਾ ਗੁਣ ਨਾ ਗਵਾਵੇ। ਜੇ ਕਿਸੇ ਨੇ ਮੈਲਾ ਬਚਨ ਬੋਲਿਆ ਤੇ ਗੁਰੂ ਨਾਨਕ ਸਾਹਿਬ ਤੋਂ ਮਤ ਲੈ ਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਇਹ ਹੈ ਸੁਜਾਨ। ਫਿਰ ਸੁਲੱਖਣੀ ਕੀ ਹੈ? ਕੁਲੱਖਣੀ ਤੋਂ ਸੁਲੱਖਣੀ, ਤਿੰਨ ਬਾਣੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਕੱਠੀਆਂ ਨੇ ਜੀ। ਗੁਰੂ ਅਰਜਨ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੀ ਉਚਾਰਨ ਕੀਤੀ ਹੋਈ, ਜਿਹਨੂੰ ਅਸੀਂ ਤਿੰਨੋਂ ਰੂਪ ਦੇ ਵਿੱਚ ਪੜ੍ਹਦੇ ਹਾਂ ਜੀ। ਆਪਾਂ ਸੁਹਾਗਣ ਕਹਿ ਲਈਏ, ਦੁਹਾਗਣ ਕਹਿ ਲਈਏ, ਪਰ ਮਹਾਰਾਜ ਜੀ ਨੇ ਜਿਹੜੇ ਲਫ਼ਜ਼ ਵਰਤੇ ਨੇ ਨਾ, ਕੁਚੱਜੀ, ਸੁਚੱਜੀ ਤੇ ਗੁਣਵੰਤੀ, ਇਹ ਤਿੰਨ ਅੱਖਰ ਕਮਾਲ ਦੇ ਨੇ। ਤੇ ਸਿੱਖ ਜਦ ਇਸ ਦਰ ਤੇ ਪੈਰ ਰੱਖਦਾ ਹੈ, ਉਹ ਸੱਚੀ ਮੁੱਚੀ ਕੁਚੱਜ ਵਾਲੀ ਭਾਵਨਾ ਵਿੱਚੋਂ ਆਉਂਦਾ ਹੈ। ਤੇ ਫਿਰ ਜਦ ਇੱਥੇ ਬੈਠ ਕੇ ਗੁਰੂ ਦੇ ਸ਼ਬਦ ਵਿੱਚ ਮਨ ਜੋੜਦਾ ਹੈ, ਉਹ ਸੁਚੱਜਤਾ ਦੀ ਰਸਤੇ ਦੇ ਉੱਤੇ, ਉਹ ਸੁਚੱਜਤਾ ਦੇ ਰਾਹ ਦੇ ਉੱਤੇ ਤੁਰਦਾ ਹੈ। ਤੇ ਜਦ ਤੁਰਨਾ ਰੁਕਦਾ ਨਹੀਂ, ਸਦਾ ਹੀ ਤੁਰਿਆ ਰਹਿੰਦਾ ਹੈ। ਅਗਾਹਾਂ ਕੋ ਤਰਾਂਗ, ਪਿੱਛਾ ਫੇਰ ਨਾ ਮੋਹਡੜਾ, ਨਾਨਕ ਸਿਜ ਇਵਹਿਆ ਵਾਰ, ਬਹੁਰ ਨਾ ਹੋਈ ਜਨਮੜਾ। ਉਹਨੂੰ ਪਤਾ ਹੈ ਇਹ ਬੜੀ ਲੰਬੀ ਯਾਤਰਾ ਤੋਂ ਬਾਅਦ ਸਰੀਰ ਮਿਲਿਆ ਹੈ, ਤੇ ਹੁਣ ਜੇ ਗੁਰੂ ਦਾ ਦਰ ਮਿਲਿਆ ਹੈ, ਤੇ ਕਬੀਰ ਸਾਹਿਬ ਕਹਿੰਦੇ ਦੁਨੀਆ ਦੇ ਸਾਰੇ ਦਰ ਛੁੱਟਦੇ ਛੁੱਟ ਜਾਣ, ਪਰ ਇਹ ਸੱਚੇ ਦਾ ਦਰ ਨਾ ਛੁੱਟੇ। ਕਬੀਰ ਜਿਹ ਦਰ ਆਵਤ ਜਾਤ ਹੋ, ਹਟ ਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਇਹਨੂੰ ਗੁਰੂ ਦੁਆਰਾ ਆਖਿਆ, ਗੁਰੂ ਦਾ ਦਰ, ਦਰ ਦਾ ਮਤਲਬ ਹੁੰਦਾ ਦਰਵਾਜ਼ਾ। ਕਿਸੇ ਦੇ ਘਰ ਜਾਣਾ ਹੁੰਦਾ ਹੈ, ਸਭ ਤੋਂ ਪਹਿਲਾਂ ਦਰਵਾਜ਼ਾ ਹੈ। ਦਰਵਾਜ਼ੇ ਤੋਂ ਬਿਨਾਂ ਕਿਸੇ ਦੇ ਘਰ ਵਿੱਚ ਨਹੀਂ ਵੜਿਆ ਜਾ ਸਕਦਾ। ਪਹਿਲਾਂ ਦਰਵਾਜ਼ੇ ਤੱਕ ਪਹੁੰਚਿਆ ਜਾਂਦਾ ਹੈ, ਫਿਰ ਘਰ ਤੱਕ ਪਹੁੰਚ ਹੁੰਦੀ ਹੈ। ਸਮਝੋ ਇਹ ਦਰ, ਇਹ ਦਰਵਾਜ਼ਾ ਹੈ। ਇਸ ਦਰ ਤੱਕ ਪਹੁੰਚਦਿਆਂ ਗੁਰੂ ਦੇ ਘਰ ਤੱਕ ਦੀ ਪਹੁੰਚ ਹੈ। ਜਿਹੜਾ ਸ਼ਬਦ ਤੁਸੀਂ ਪੜ੍ਹਿਆ ਸੀ ਨਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਉਹ ਅੰਦਰ ਦੀ ਅਵਸਥਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਜਿਹੜਾ ਬਚਨ ਹੈ ਨਾ, ਕੁਚੱਜੀ, ਜਿਹਦੇ ਵਿੱਚ ਸਤਿਗੁਰੂ ਜੀ ਨੇ ਬੜਾ ਸੋਹਣਾ ਆਖਿਆ, ਮੰਝ ਕੁਚੱਜੀ ਅਮਾਵਣ ਡੋਸੜੈ, ਹਉ ਕਿਉ ਸ਼ਹਿ ਰਾਵਣ ਜਾਉ ਜੀਉ, ਹਿੱਕ ਦੂ ਹਿੱਕ ਝੜੰਦੀਆਂ ਕੌਣ ਜਾਣੈ ਮੇਰਾ ਨਾਉ ਜੀਉ। ਹੁਣ ਹਿੱਕ ਦੂ ਹਿੱਕ ਝੜੰਦੀਆਂ ਕਿੱਥੇ ਲੱਭਣਗੀਆਂ? ਬਾਜ਼ਾਰਾਂ ਵਿੱਚ?
ਕਾਰੋਬਾਰਾਂ ਵਿੱਚ, ਮੇਲਿਆਂ ਦੇ ਵਿੱਚ, ਜਾਂ ਦੁਨੀਆ ਦੀ ਆ ਗਰਦਿਸ਼ ਭੀੜ ਦੇ ਵਿੱਚ, ਆ ਚਕਾਚੌਂਧ ਦੇ ਵਿੱਚ ਨਹੀਂ। ਇੱਕ ਦੂ ਇੱਕ ਚੜ੍ਹੰਦੀਆਂ ਦਾ ਅਰਥ ਹੀ ਹੈ ਕਿ ਟਕਸਾਲ ਦੇ ਵਿੱਚ ਗੁਰੂ ਦੀ ਇਹ ਜਿਹੜੀ ਬਣਾਈ ਹੋਈ ਰਹਿਮਤ ਰੂਪੀ ਸਤ ਸੰਗਤ ਹੈ, ਗੁਰੂਦੁਆਰਾ ਹੈ। ਗੁਰੂਦੁਆਰੇ ਵਿੱਚ ਆ ਕੇ ਸਿੱਖ ਨੂੰ ਆਪਣੀ ਹਉਮੈ ਨੂੰ ਸਾੜਨ ਦਾ, ਖਤਮ ਕਰਨ ਦਾ, ਆਪਣੇ ਅੰਦਰ ਨੂੰ ਖਤਮ ਕਰਨ ਦਾ ਇੱਕ ਜੁਗਤ ਰੂਪੀ ਸਿਧਾਂਤ ਮਿਲੇਗਾ, ਜਿਸ ਸਿਧਾਂਤ ਵਿੱਚ ਪਤਾ ਲੱਗੇਗਾ ਮੈਂ ਤੇ ਘਰ ਬੈਠਿਆਂ ਜਪਦਾ ਸੀ, ਮੈਂ ਸੋਚਦਾ ਸੀ ਮੇਰੇ ਵਰਗਾ ਦੂਸਰਾ ਕੌਣ ਹੈ, ਪਰ ਗੁਰੂਦੁਆਰਾ ਇੱਕ ਐਸੀ ਥਾਂ ਹੈ, ਸੰਗਤ ਵਿੱਚ ਆ ਕੇ ਮੱਥਾ ਟੇਕਿਆ, ਸਤ ਸੰਗਤ ਦੇ ਦੀਦਾਰ ਕੀਤੇ, ਗੁਰੂ ਕੇ ਖਿੜੇ ਹੋਏ ਗੁਰਸਿੱਖਾਂ ਦੇ ਚਿਹਰੇ ਵੇਖੇ, ਉਹਨਾਂ ਚਿਹਰਿਆਂ ਦੇ ਵਿੱਚੋਂ ਦਗ ਦਗ ਕਰਦੀ ਬੰਦਗੀ ਦਾ ਪ੍ਰਗਟਾਵਾ ਵੇਖਿਆ, ਉਹਨਾਂ ਦੇ ਮੱਥਿਆਂ ਵਿੱਚੋਂ ਸੂਹਬ ਤਾਂ ਸੁਹਾਗਣੀ ਜਾਂ ਮਨ ਲਏ ਸੱਚ ਨਾਉ, ਸਤਿਗੁਰ ਆਪਣਾ ਮਨਾਏ ਲੈ ਰੂਪ ਚੜੀ ਤਾਂ ਅਗਲਾ। ਜਦ ਦੇਖਿਆ ਕਿ ਇਹ ਰੂਪ ਦਰਗਾਹੀ ਹੈ, ਫਿਰ ਪਤਾ ਲੱਗਿਆ ਕਿ ਇੱਕ ਦੂ ਇੱਕ ਚੜ੍ਹੰਦੀਆਂ ਕੌਣ ਜਾਣੈ ਮੇਰਾ ਨਾਉ ਜੀਓ। ਬਈ ਇੱਥੇ ਤੇ ਇੱਕ ਤੋਂ ਵੱਧ ਇੱਕ ਹੈ, ਉਹ ਬਾਜ਼ਾਰਾਂ 'ਚ ਨਹੀਂ ਮਿਲਦੇ, ਉਹ ਇੱਥੇ ਮਿਲਦੇ ਹੈ ਜਿਹਦੀ ਖੁਸ਼ੀ ਵਿੱਚ ਤੁਸੀਂ ਅੱਜ ਬੈਠੇ ਹੋ। ਉਹ ਗੁਰੂ ਦੇ ਦਰਬਾਰ ਵਿੱਚ ਮਿਲਦੇ ਨੇ, ਜਿਹਨੂੰ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਬਚਨ ਤੁਸੀਂ ਪੜ੍ਹਦੇ ਹੋ ਕਿ ਮੇਰੇ ਮਨ ਦੇ ਅੰਦਰ ਇੱਕ ਤਲਬ ਹੈ, ਤੇ ਉਸ ਤਲਬ ਦੀ ਜਿਹੜੀ ਉਸ ਪਿਆਸ ਦੀ ਇੱਕੋ ਇੱਕ ਜੁਗਤ ਹੈ। ਉਹ ਜੁਗਤ ਕੀ ਹੈ? ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸੰਤੀਆ, ਜਨ ਨਾਨਕ ਗੁਰ ਪੂਰਾ ਪਾਇਆ ਸਗਲੀ ਤਿਖਾ ਬੁਝੰਤੀਆ। ਸਿੱਖ ਦੀ ਤ੍ਰਿਖਾ, ਸਿੱਖ ਦੇ ਅੰਦਰ ਦੀ ਪਿਆਸ ਸਿਰਫ ਗੁਰੂ ਕੋਲ ਆ ਕੇ ਹੀ ਬੁਝ ਸਕਦੀ ਹੈ। ਤੇ ਉਹ ਕਿੱਥੇ ਬੁਝੇਗੀ? ਯਾਰ ਵੇ ਪ੍ਰਿਅ ਹਬੈ ਸਖੀਆਂ। ਇਹ ਯਾਰ ਕੌਣ ਹੈ? ਵਾਹਿਗੁਰੂ। ਤੇ ਸਖੀਆਂ ਕੌਣ ਹੈ? ਇਹ ਸਤਸੰਗੀ ਜਨ ਜਿਹੜੇ ਤੁਸੀਂ ਬੈਠੇ ਹੋ, ਜਿਹਨੂੰ ਗੁਰੂ ਦੁਆਰੈ ਹੋਏ ਸੋਝੀ ਪਾਇਸੀ ਦੀ ਜੁਗਤ ਕਿਹਾ। ਯਾਰ ਵੇ ਪ੍ਰਿਅ ਹਬੈ ਸਖੀਆਂ, ਮੂੰ ਕਹੀ ਨਾ ਜੇਹੀਆ। ਮੈਂ ਕਿਹੜੀ ਗਿਣਤੀ 'ਚ ਹਾਂ? ਹਾਂ, ਘਰ ਬੈਠੇ ਮੈਨੂੰ ਬੜਾ ਮਾਣ ਸੀ ਕਿ ਮੈਨੂੰ ਬੜੀ ਹਉਮੈ ਸੀ ਬਈ ਮੈਂ ਨਿਤਨੇਮ ਕਰ ਲੈਨਾ, ਕਰ ਲੈਨੀ ਆਂ, ਮੈਂ ਗੁਰੂ ਗੁਰੂ ਵੀ ਜਪ ਲੈਨਾ, ਜਪ ਲੈਨੀ ਆਂ, ਮੈਂ ਆਪਣੀ ਸਮਰੱਥਾ ਅਨੁਸਾਰ ਦਾਨ ਵੀ ਕਰ ਦਿੰਦਾ, ਜਾਂ ਮੈਂ ਆਪਣੇ ਸਮਰੱਥਾ ਅਨੁਸਾਰ ਕਿਸੇ ਦੀ ਮਦਦ, ਪਰ ਜਿੰਨਾ ਚਿਰ ਤੱਕ ਗੁਰੂ ਦੁਆਰੇ ਨਹੀਂ ਆਇਆ, ਮੈਨੂੰ ਇਹ ਸੋਝੀ ਨਹੀਂ ਹੋਈ ਬਈ ਇੱਥੇ ਬਹੁਤ ਬਖਸ਼ਿਸ਼ ਰਹਿਮਤਾਂ ਵਾਲੀਆਂ ਰੂਹਾਂ ਬੈਠੀਆਂ, ਜਿਹਦੇ ਵਿੱਚੋਂ ਮੇਰੀ ਗਿਣਤੀ ਕਿਤੇ ਹੈ ਹੀ ਨਹੀਂ। ਇਹ ਰਹਿਮਤ ਹੈ, ਇਸ ਗੁਰੂ ਦੁਆਰੇ ਦੀ ਰਹਿਮਤ ਕੀ ਹੈ ਜੀ, ਸਮਝੀਏ। ਇਹ ਹੈ ਆਪਣਾ ਗੁਣ ਨਾ ਗਵਾਵੈ, ਜਿਹਨੂੰ ਕਿਹਾ ਜੋ ਕਿਛ ਕਰੇ ਸੋ ਆਪੇ ਸੁਆਮੀ, ਆਪੇ ਹਰ ਆਪੇ ਕਰਮ ਕਮਾਵੈ। ਇਹ ਰਹਿਮਤ ਹੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਨਿੰਦਕ ਦਾ ਬੋਲ ਮਾੜਾ ਤੇ ਸੰਤ ਦਾ ਬੋਲ, ਆਪਣਾ ਗੁਣ ਨਾ ਗਵਾਵੈ, ਉਹਦਾ ਬੋਲ ਹੋਏਗਾ ਬਾਣੀ ਉਚਰੈ ਸਾਧ ਜਨ, ਅਮਿਓ ਚੱਲਹਿ ਝਰਣੇ। ਨਿੰਦਕ ਨਿੰਦਾ ਦੇ ਬੋਲ ਬੋਲੇਗਾ ਤੇ ਜਿਹੜਾ ਗੁਰੂ ਦਾ ਜਨ ਹੈ, ਰਾਮ ਦਾ ਜਨ ਹੈ, ਉਹ ਗੁਰੂ ਦੀ ਬਾਣੀ ਬੋਲੇਗਾ।